ਹੁਣ ਇੱਕ ਗੱਲ ਚੱਲਦੀ ਆ, ਐਮਰਜੈਂਸੀ ਮੂਵੀ ਵਾਲੀ ਚੱਲਦੀ ਹੈ, ਹੈਨਾ? ਅੱਜ ਸਾਡੇ ਮੁੰਡਿਆਂ ਦੇ ਅੰਦਰ ਬਹੁਤ ਦਰਦ ਆ। ਅਸੀਂ ਜਦੋਂ ਸੋਸ਼ਲ ਮੀਡੀਆ ਦੇ ਉੱਤੇ ਦੇਖਦੇ ਆ ਨਾ ਵੀ ਇਹਦਾ ਬਾਈਕਾਟ ਕੀਤਾ ਜਾਵੇ, ਇਹਦਾ ਬਾਈਕਾਟ ਕੀਤਾ ਜਾਵੇ। ਪਹਿਲਾਂ ਤਾਂ ਆਪਾਂ ਆਪਣੇ ਅੰਬਾਲੇ ਦੀ ਲੀਡਰਸ਼ਿਪ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਆ ਵੀ ਜਿਹੜੇ ਇੱਥੇ ਦੇ ਡੀਸੀ ਨੇ, ਉਹਨਾਂ ਨੂੰ ਜਿਹੜਾ ਵਿਗਿਆਪਨ ਦੇਣਾ ਵਿਗਿਆਪਨ ਦਿੱਤਾ ਜਾਵੇ। ਜੇ ਤਿੰਨ ਸਿਨੇਮਾ ਨੇ ਸਾਡੇ ਇੱਥੇ ਅੰਬਾਲੇ ਦੇ ਅੰਦਰ, ਉਹਨਾਂ ਨੂੰ ਵਿਗਿਆਪਨ ਦਿੱਤਾ ਜਾਵੇ ਵੀ ਇਹ ਮੂਵੀ ਅੰਬਾਲੇ ਦੇ ਅੰਦਰ ਨਹੀਂ ਲੱਗਣੀ ਚਾਹੀਦੀ। ਐਵੇਂ ਹੀ ਸਾਰਿਆਂ ਨੂੰ ਜ਼ਿੰਮੇਵਾਰੀ ਆਪਣੇ ਜ਼ਿਲ੍ਹਿਆਂ ਦੇ ਅੰਦਰ ਚੱਕਣੀ ਪੈਣੀ ਆ। ਔਰ ਜੇ ਕੱਲ ਨੂੰ ਕੋਈ ਫੇਰ ਵੀ ਲਾਉਂਦਾ ਔਰ ਉਹਦੇ ਨਾਲ ਕਿਤੇ ਧੱਕਾ ਹੋ ਜਾਂਦਾ ਆ, ਜਿਹੜੇ ਮੁੰਡੇ, ਕਿਉਂਕਿ ਪੰਥ ਦਰਦੀ ਨੇ ਮੁੰਡੇ, ਹੈ ਨਾ, ਉੱਥੇ ਜਿਹੜੇ ਸਾਡੀ ਕਿਰਦਾਰ ਕੁਸ਼ੀ ਉਸ ਮੂਵੀ ਦੇ ਅੰਦਰ ਕਰੀ ਜਾਂਦੀ ਆ, ਜੇ ਕੱਲ ਨੂੰ ਇਹੋ ਜਿਹਾ ਕੋਈ ਵਾਕਾ ਵੀ ਹੁੰਦਾ ਆ ਤਾਂ ਲੀਡਰਸ਼ਿਪ ਨੂੰ ਉਹਨਾਂ ਨੌਜਵਾਨਾਂ ਨਾਲ ਵੀ ਖੜਨਾ ਪਊਗਾ, ਕਿਉਂਕਿ ਪੰਥ ਦੇ ਦਰਦੀ ਨੇ। ਕਈ ਵਾਰ ਰੋਸ 'ਚ ਇਹੋ ਜਿਹੇ ਕੰਮ ਹੋ ਵੀ ਜਾਂਦੇ ਨੇ, ਪਰ ਆਪਾਂ ਨੂੰ ਸੂਝਵਾਨ ਤਰੀਕੇ ਨਾਲ ਚੱਲਣਾ ਪੈਣਾ, ਕਿਉਂਕਿ ਸਟੇਟ ਚਾਹੁੰਦੀ ਇਹੀ ਆ ਵੀ ਇਹ ਲੋਕ ਵੀ ਇਹਨਾਂ ਦਾ ਅਸੀਂ ਕਿਰਦਾਰ ਕੁਸ਼ੀ ਕਰੀਏ ਕੱਲ ਨੂੰ ਜਦੋਂ ਇਹ ਇਹੋ ਜਿਹਾ ਕੋਈ ਕੰਮ ਕਰਨ। ਉਹ ਤੋਂ ਵੀ ਬਚਾਓ ਕਰਨਾ, ਪਰ ਇਕੱਠੇ ਹੋ ਕੇ ਸਾਨੂੰ ਇਸ ਮੂਵੀ ਦਾ ਬਾਈਕਾਟ ਕਰਨਾ ਪੈਣਾ ਜਿਹੜੀ ਐਮਰਜੈਂਸੀ ਕੰਗਣਾ ਇੱਕ ਕੁੜੀ ਹੈ ਜਿਹੜੀ ਇਹਨੂੰ ਕਰ ਲੱਗੀ। ਹੁਣ ਇੱਕ ਗੱਲ ਚੱਲਦੀ ਆ, ਐਮਰਜੈਂਸੀ ਮੂਵੀ ਵਾਲੀ ਚੱਲਦੀ ਹੈ, ਹੈਨਾ? ਅੱਜ ਸਾਡੇ ਮੁੰਡਿਆਂ ਦੇ ਅੰਦਰ ਬਹੁਤ ਦਰਦ ਆ। ਅਸੀਂ ਜਦੋਂ ਸੋਸ਼ਲ ਮੀਡੀਆ ਦੇ ਉੱਤੇ ਦੇਖਦੇ ਆ ਨਾ ਵੀ ਇਹਦਾ ਬਾਈਕਾਟ ਕੀਤਾ ਜਾਵੇ, ਇਹਦਾ ਬਾਈਕਾਟ ਕੀਤਾ ਜਾਵੇ। ਪਹਿਲਾਂ ਤਾਂ ਆਪਾਂ ਆਪਣੇ ਅੰਬਾਲੇ ਦੀ ਲੀਡਰਸ਼ਿਪ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਆ ਵੀ ਜਿਹੜੇ ਇੱਥੇ ਦੇ ਡੀਸੀ ਨੇ, ਉਹਨਾਂ ਨੂੰ ਜਿਹੜਾ ਵਿਗਿਆਪਨ ਦੇਣਾ ਵਿਗਿਆਪਨ ਦਿੱਤਾ ਜਾਵੇ। ਜੇ ਤਿੰਨ ਸਿਨੇਮਾ ਨੇ ਸਾਡੇ ਇੱਥੇ ਅੰਬਾਲੇ ਦੇ ਅੰਦਰ, ਉਹਨਾਂ ਨੂੰ ਵਿਗਿਆਪਨ ਦਿੱਤਾ ਜਾਵੇ ਵੀ ਇਹ ਮੂਵੀ ਅੰਬਾਲੇ ਦੇ ਅੰਦਰ ਨਹੀਂ ਲੱਗਣੀ ਚਾਹੀਦੀ। ਐਵੇਂ ਹੀ ਸਾਰਿਆਂ ਨੂੰ ਜ਼ਿੰਮੇਵਾਰੀ ਆਪਣੇ ਜ਼ਿਲ੍ਹਿਆਂ ਦੇ ਅੰਦਰ ਚੱਕਣੀ ਪੈਣੀ ਆ। ਔਰ ਜੇ ਕੱਲ ਨੂੰ ਕੋਈ ਫੇਰ ਵੀ ਲਾਉਂਦਾ ਔਰ ਉਹਦੇ ਨਾਲ ਕਿਤੇ ਧੱਕਾ ਹੋ ਜਾਂਦਾ ਆ, ਜਿਹੜੇ ਮੁੰਡੇ, ਕਿਉਂਕਿ ਪੰਥ ਦਰਦੀ ਨੇ ਮੁੰਡੇ, ਹੈ ਨਾ, ਉੱਥੇ ਜਿਹੜੇ ਸਾਡੀ ਕਿਰਦਾਰ ਕੁਸ਼ੀ ਉਸ ਮੂਵੀ ਦੇ ਅੰਦਰ ਕਰੀ ਜਾਂਦੀ ਆ, ਜੇ ਕੱਲ ਨੂੰ ਇਹੋ ਜਿਹਾ ਕੋਈ ਵਾਕਾ ਵੀ ਹੁੰਦਾ ਆ ਤਾਂ ਲੀਡਰਸ਼ਿਪ ਨੂੰ ਉਹਨਾਂ ਨੌਜਵਾਨਾਂ ਨਾਲ ਵੀ ਖੜਨਾ ਪਊਗਾ, ਕਿਉਂਕਿ ਪੰਥ ਦੇ ਦਰਦੀ ਨੇ। ਕਈ ਵਾਰ ਰੋਸ 'ਚ ਇਹੋ ਜਿਹੇ ਕੰਮ ਹੋ ਵੀ ਜਾਂਦੇ ਨੇ, ਪਰ ਆਪਾਂ ਨੂੰ ਸੂਝਵਾਨ ਤਰੀਕੇ ਨਾਲ ਚੱਲਣਾ ਪੈਣਾ, ਕਿਉਂਕਿ ਸਟੇਟ ਚਾਹੁੰਦੀ ਇਹੀ ਆ ਵੀ ਇਹ ਲੋਕ ਵੀ ਇਹਨਾਂ ਦਾ ਅਸੀਂ ਕਿਰਦਾਰ ਕੁਸ਼ੀ ਕਰੀਏ ਕੱਲ ਨੂੰ ਜਦੋਂ ਇਹ ਇਹੋ ਜਿਹਾ ਕੋਈ ਕੰਮ ਕਰਨ। ਉਹ ਤੋਂ ਵੀ ਬਚਾਓ ਕਰਨਾ, ਪਰ ਇਕੱਠੇ ਹੋ ਕੇ ਸਾਨੂੰ ਇਸ ਮੂਵੀ ਦਾ ਬਾਈਕਾਟ ਕਰਨਾ ਪੈਣਾ ਜਿਹੜੀ ਐਮਰਜੈਂਸੀ ਕੰਗਣਾ ਇੱਕ ਕੁੜੀ ਹੈ ਜਿਹੜੀ ਇਹਨੂੰ ਕਰ ਲੱਗੀ। ਹੁਣ ਇੱਕ ਗੱਲ ਚੱਲਦੀ ਆ, ਐਮਰਜੈਂਸੀ ਮੂਵੀ ਵਾਲੀ ਚੱਲਦੀ ਹੈ, ਹੈਨਾ? ਅੱਜ ਸਾਡੇ ਮੁੰਡਿਆਂ ਦੇ ਅੰਦਰ ਬਹੁਤ ਦਰਦ ਆ। ਅਸੀਂ ਜਦੋਂ ਸੋਸ਼ਲ ਮੀਡੀਆ ਦੇ ਉੱਤੇ ਦੇਖਦੇ ਆ ਨਾ ਵੀ ਇਹਦਾ ਬਾਈਕਾਟ ਕੀਤਾ ਜਾਵੇ, ਇਹਦਾ ਬਾਈਕਾਟ ਕੀਤਾ ਜਾਵੇ। ਪਹਿਲਾਂ ਤਾਂ ਆਪਾਂ ਆਪਣੇ ਅੰਬਾਲੇ ਦੀ ਲੀਡਰਸ਼ਿਪ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਆ ਵੀ ਜਿਹੜੇ ਇੱਥੇ ਦੇ ਡੀਸੀ ਨੇ, ਉਹਨਾਂ ਨੂੰ ਜਿਹੜਾ ਵਿਗਿਆਪਨ ਦੇਣਾ ਵਿਗਿਆਪਨ ਦਿੱਤਾ ਜਾਵੇ। ਜੇ ਤਿੰਨ ਸਿਨੇਮਾ ਨੇ ਸਾਡੇ ਇੱਥੇ ਅੰਬਾਲੇ ਦੇ ਅੰਦਰ, ਉਹਨਾਂ ਨੂੰ ਵਿਗਿਆਪਨ ਦਿੱਤਾ ਜਾਵੇ ਵੀ ਇਹ ਮੂਵੀ ਅੰਬਾਲੇ ਦੇ ਅੰਦਰ ਨਹੀਂ ਲੱਗਣੀ ਚਾਹੀਦੀ। ਐਵੇਂ ਹੀ ਸਾਰਿਆਂ ਨੂੰ ਜ਼ਿੰਮੇਵਾਰੀ ਆਪਣੇ ਜ਼ਿਲ੍ਹਿਆਂ ਦੇ ਅੰਦਰ ਚੱਕਣੀ ਪੈਣੀ ਆ। ਔਰ ਜੇ ਕੱਲ ਨੂੰ ਕੋਈ ਫੇਰ ਵੀ ਲਾਉਂਦਾ ਔਰ ਉਹਦੇ ਨਾਲ ਕਿਤੇ ਧੱਕਾ ਹੋ ਜਾਂਦਾ ਆ, ਜਿਹੜੇ ਮੁੰਡੇ, ਕਿਉਂਕਿ ਪੰਥ ਦਰਦੀ ਨੇ ਮੁੰਡੇ, ਹੈ ਨਾ, ਉੱਥੇ ਜਿਹੜੇ ਸਾਡੀ ਕਿਰਦਾਰ ਕੁਸ਼ੀ ਉਸ ਮੂਵੀ ਦੇ ਅੰਦਰ ਕਰੀ ਜਾਂਦੀ ਆ, ਜੇ ਕੱਲ ਨੂੰ ਇਹੋ ਜਿਹਾ ਕੋਈ ਵਾਕਾ ਵੀ ਹੁੰਦਾ ਆ ਤਾਂ ਲੀਡਰਸ਼ਿਪ ਨੂੰ ਉਹਨਾਂ ਨੌਜਵਾਨਾਂ ਨਾਲ ਵੀ ਖੜਨਾ ਪਊਗਾ, ਕਿਉਂਕਿ ਪੰਥ ਦੇ ਦਰਦੀ ਨੇ। ਕਈ ਵਾਰ ਰੋਸ 'ਚ ਇਹੋ ਜਿਹੇ ਕੰਮ ਹੋ ਵੀ ਜਾਂਦੇ ਨੇ, ਪਰ ਆਪਾਂ ਨੂੰ ਸੂਝਵਾਨ ਤਰੀਕੇ ਨਾਲ ਚੱਲਣਾ ਪੈਣਾ, ਕਿਉਂਕਿ ਸਟੇਟ ਚਾਹੁੰਦੀ ਇਹੀ ਆ ਵੀ ਇਹ ਲੋਕ ਵੀ ਇਹਨਾਂ ਦਾ ਅਸੀਂ ਕਿਰਦਾਰ ਕੁਸ਼ੀ ਕਰੀਏ ਕੱਲ ਨੂੰ ਜਦੋਂ ਇਹ ਇਹੋ ਜਿਹਾ ਕੋਈ ਕੰਮ ਕਰਨ। ਉਹ ਤੋਂ ਵੀ ਬਚਾਓ ਕਰਨਾ, ਪਰ ਇਕੱਠੇ ਹੋ ਕੇ ਸਾਨੂੰ ਇਸ ਮੂਵੀ ਦਾ ਬਾਈਕਾਟ ਕਰਨਾ ਪੈਣਾ ਜਿਹੜੀ ਐਮਰਜੈਂਸੀ ਕੰਗਣਾ ਇੱਕ ਕੁੜੀ ਹੈ ਜਿਹੜੀ ਇਹਨੂੰ ਕਰ ਲੱਗੀ। ਹੁਣ ਇੱਕ ਗੱਲ ਚੱਲਦੀ ਆ, ਐਮਰਜੈਂਸੀ ਮੂਵੀ ਵਾਲੀ ਚੱਲਦੀ ਹੈ, ਹੈਨਾ? ਅੱਜ ਸਾਡੇ ਮੁੰਡਿਆਂ ਦੇ ਅੰਦਰ ਬਹੁਤ ਦਰਦ ਆ। ਅਸੀਂ ਜਦੋਂ ਸੋਸ਼ਲ ਮੀਡੀਆ ਦੇ ਉੱਤੇ ਦੇਖਦੇ ਆ ਨਾ ਵੀ ਇਹਦਾ ਬਾਈਕਾਟ ਕੀਤਾ ਜਾਵੇ, ਇਹਦਾ ਬਾਈਕਾਟ ਕੀਤਾ ਜਾਵੇ। ਪਹਿਲਾਂ ਤਾਂ ਆਪਾਂ ਆਪਣੇ ਅੰਬਾਲੇ ਦੀ ਲੀਡਰਸ਼ਿਪ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਆ ਵੀ ਜਿਹੜੇ ਇੱਥੇ ਦੇ ਡੀਸੀ ਨੇ, ਉਹਨਾਂ ਨੂੰ ਜਿਹੜਾ ਵਿਗਿਆਪਨ ਦੇਣਾ ਵਿਗਿਆਪਨ ਦਿੱਤਾ ਜਾਵੇ। ਜੇ ਤਿੰਨ ਸਿਨੇਮਾ ਨੇ ਸਾਡੇ ਇੱਥੇ ਅੰਬਾਲੇ ਦੇ ਅੰਦਰ, ਉਹਨਾਂ ਨੂੰ ਵਿਗਿਆਪਨ ਦਿੱਤਾ ਜਾਵੇ ਵੀ ਇਹ ਮੂਵੀ ਅੰਬਾਲੇ ਦੇ ਅੰਦਰ ਨਹੀਂ ਲੱਗਣੀ ਚਾਹੀਦੀ। ਐਵੇਂ ਹੀ ਸਾਰਿਆਂ ਨੂੰ ਜ਼ਿੰਮੇਵਾਰੀ ਆਪਣੇ ਜ਼ਿਲ੍ਹਿਆਂ ਦੇ ਅੰਦਰ ਚੱਕਣੀ ਪੈਣੀ ਆ। ਔਰ ਜੇ ਕੱਲ ਨੂੰ ਕੋਈ ਫੇਰ ਵੀ ਲਾਉਂਦਾ ਔਰ ਉਹਦੇ ਨਾਲ ਕਿਤੇ ਧੱਕਾ ਹੋ ਜਾਂਦਾ ਆ, ਜਿਹੜੇ ਮੁੰਡੇ, ਕਿਉਂਕਿ ਪੰਥ ਦਰਦੀ ਨੇ ਮੁੰਡੇ, ਹੈ ਨਾ, ਉੱਥੇ ਜਿਹੜੇ ਸਾਡੀ ਕਿਰਦਾਰ ਕੁਸ਼ੀ ਉਸ ਮੂਵੀ ਦੇ ਅੰਦਰ ਕਰੀ ਜਾਂਦੀ ਆ, ਜੇ ਕੱਲ ਨੂੰ ਇਹੋ ਜਿਹਾ ਕੋਈ ਵਾਕਾ ਵੀ ਹੁੰਦਾ ਆ ਤਾਂ ਲੀਡਰਸ਼ਿਪ ਨੂੰ ਉਹਨਾਂ ਨੌਜਵਾਨਾਂ ਨਾਲ ਵੀ ਖੜਨਾ ਪਊਗਾ, ਕਿਉਂਕਿ ਪੰਥ ਦੇ ਦਰਦੀ ਨੇ। ਕਈ ਵਾਰ ਰੋਸ 'ਚ ਇਹੋ ਜਿਹੇ ਕੰਮ ਹੋ ਵੀ ਜਾਂਦੇ ਨੇ, ਪਰ ਆਪਾਂ ਨੂੰ ਸੂਝਵਾਨ ਤਰੀਕੇ ਨਾਲ ਚੱਲਣਾ ਪੈਣਾ, ਕਿਉਂਕਿ ਸਟੇਟ ਚਾਹੁੰਦੀ ਇਹੀ ਆ ਵੀ ਇਹ ਲੋਕ ਵੀ ਇਹਨਾਂ ਦਾ ਅਸੀਂ ਕਿਰਦਾਰ ਕੁਸ਼ੀ ਕਰੀਏ ਕੱਲ ਨੂੰ ਜਦੋਂ ਇਹ ਇਹੋ ਜਿਹਾ ਕੋਈ ਕੰਮ ਕਰਨ। ਉਹ ਤੋਂ ਵੀ ਬਚਾਓ ਕਰਨਾ, ਪਰ ਇਕੱਠੇ ਹੋ ਕੇ ਸਾਨੂੰ ਇਸ ਮੂਵੀ ਦਾ ਬਾਈਕਾਟ ਕਰਨਾ ਪੈਣਾ ਜਿਹੜੀ ਐਮਰਜੈਂਸੀ ਕੰਗਣਾ ਇੱਕ ਕੁੜੀ ਹੈ ਜਿਹੜੀ ਇਹਨੂੰ ਕਰ ਲੱਗੀ। ਹੁਣ ਇੱਕ ਗੱਲ ਚੱਲਦੀ ਆ, ਐਮਰਜੈਂਸੀ ਮੂਵੀ ਵਾਲੀ ਚੱਲਦੀ ਹੈ, ਹੈਨਾ? ਅੱਜ ਸਾਡੇ ਮੁੰਡਿਆਂ ਦੇ ਅੰਦਰ ਬਹੁਤ ਦਰਦ ਆ। ਅਸੀਂ ਜਦੋਂ ਸੋਸ਼ਲ ਮੀਡੀਆ ਦੇ ਉੱਤੇ ਦੇਖਦੇ ਆ ਨਾ ਵੀ ਇਹਦਾ ਬਾਈਕਾਟ ਕੀਤਾ ਜਾਵੇ, ਇਹਦਾ ਬਾਈਕਾਟ ਕੀਤਾ ਜਾਵੇ। ਪਹਿਲਾਂ ਤਾਂ ਆਪਾਂ ਆਪਣੇ ਅੰਬਾਲੇ ਦੀ ਲੀਡਰਸ਼ਿਪ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਆ ਵੀ ਜਿਹੜੇ ਇੱਥੇ ਦੇ ਡੀਸੀ ਨੇ, ਉਹਨਾਂ ਨੂੰ ਜਿਹੜਾ ਵਿਗਿਆਪਨ ਦੇਣਾ ਵਿਗਿਆਪਨ ਦਿੱਤਾ ਜਾਵੇ। ਜੇ ਤਿੰਨ ਸਿਨੇਮਾ ਨੇ ਸਾਡੇ ਇੱਥੇ ਅੰਬਾਲੇ ਦੇ ਅੰਦਰ, ਉਹਨਾਂ ਨੂੰ ਵਿਗਿਆਪਨ ਦਿੱਤਾ ਜਾਵੇ ਵੀ ਇਹ ਮੂਵੀ ਅੰਬਾਲੇ ਦੇ ਅੰਦਰ ਨਹੀਂ ਲੱਗਣੀ ਚਾਹੀਦੀ। ਐਵੇਂ ਹੀ ਸਾਰਿਆਂ ਨੂੰ ਜ਼ਿੰਮੇਵਾਰੀ ਆਪਣੇ ਜ਼ਿਲ੍ਹਿਆਂ ਦੇ ਅੰਦਰ ਚੱਕਣੀ ਪੈਣੀ ਆ। ਔਰ ਜੇ ਕੱਲ ਨੂੰ ਕੋਈ ਫੇਰ ਵੀ ਲਾਉਂਦਾ ਔਰ ਉਹਦੇ ਨਾਲ ਕਿਤੇ ਧੱਕਾ ਹੋ ਜਾਂਦਾ ਆ, ਜਿਹੜੇ ਮੁੰਡੇ, ਕਿਉਂਕਿ ਪੰਥ ਦਰਦੀ ਨੇ ਮੁੰਡੇ, ਹੈ ਨਾ, ਉੱਥੇ ਜਿਹੜੇ ਸਾਡੀ ਕਿਰਦਾਰ ਕੁਸ਼ੀ ਉਸ ਮੂਵੀ ਦੇ ਅੰਦਰ ਕਰੀ ਜਾਂਦੀ ਆ, ਜੇ ਕੱਲ ਨੂੰ ਇਹੋ ਜਿਹਾ ਕੋਈ ਵਾਕਾ ਵੀ ਹੁੰਦਾ ਆ ਤਾਂ ਲੀਡਰਸ਼ਿਪ ਨੂੰ ਉਹਨਾਂ ਨੌਜਵਾਨਾਂ ਨਾਲ ਵੀ ਖੜਨਾ ਪਊਗਾ, ਕਿਉਂਕਿ ਪੰਥ ਦੇ ਦਰਦੀ ਨੇ। ਕਈ ਵਾਰ ਰੋਸ 'ਚ ਇਹੋ ਜਿਹੇ ਕੰਮ ਹੋ ਵੀ ਜਾਂਦੇ ਨੇ, ਪਰ ਆਪਾਂ ਨੂੰ ਸੂਝਵਾਨ ਤਰੀਕੇ ਨਾਲ ਚੱਲਣਾ ਪੈਣਾ, ਕਿਉਂਕਿ ਸਟੇਟ ਚਾਹੁੰਦੀ ਇਹੀ ਆ ਵੀ ਇਹ ਲੋਕ ਵੀ ਇਹਨਾਂ ਦਾ ਅਸੀਂ ਕਿਰਦਾਰ ਕੁਸ਼ੀ ਕਰੀਏ ਕੱਲ ਨੂੰ ਜਦੋਂ ਇਹ ਇਹੋ ਜਿਹਾ ਕੋਈ ਕੰਮ ਕਰਨ। ਉਹ ਤੋਂ ਵੀ ਬਚਾਓ ਕਰਨਾ, ਪਰ ਇਕੱਠੇ ਹੋ ਕੇ ਸਾਨੂੰ ਇਸ ਮੂਵੀ ਦਾ ਬਾਈਕਾਟ ਕਰਨਾ ਪੈਣਾ ਜਿਹੜੀ ਐਮਰਜੈਂਸੀ ਕੰਗਣਾ ਇੱਕ ਕੁੜੀ ਹੈ ਜਿਹੜੀ ਇਹਨੂੰ ਕਰ ਲੱਗੀ। ਹੁਣ ਇੱਕ ਗੱਲ ਚੱਲਦੀ ਆ, ਐਮਰਜੈਂਸੀ ਮੂਵੀ ਵਾਲੀ ਚੱਲਦੀ ਹੈ, ਹੈਨਾ? ਅੱਜ ਸਾਡੇ ਮੁੰਡਿਆਂ ਦੇ ਅੰਦਰ ਬਹੁਤ ਦਰਦ ਆ। ਅਸੀਂ ਜਦੋਂ ਸੋਸ਼ਲ ਮੀਡੀਆ ਦੇ ਉੱਤੇ ਦੇਖਦੇ ਆ ਨਾ ਵੀ ਇਹਦਾ ਬਾਈਕਾਟ ਕੀਤਾ ਜਾਵੇ, ਇਹਦਾ ਬਾਈਕਾਟ ਕੀਤਾ ਜਾਵੇ। ਪਹਿਲਾਂ ਤਾਂ ਆਪਾਂ ਆਪਣੇ ਅੰਬਾਲੇ ਦੀ ਲੀਡਰਸ਼ਿਪ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਆ ਵੀ ਜਿਹੜੇ ਇੱਥੇ ਦੇ ਡੀਸੀ ਨੇ, ਉਹਨਾਂ ਨੂੰ ਜਿਹੜਾ ਵਿਗਿਆਪਨ ਦੇਣਾ ਵਿਗਿਆਪਨ ਦਿੱਤਾ ਜਾਵੇ। ਜੇ ਤਿੰਨ ਸਿਨੇਮਾ ਨੇ ਸਾਡੇ ਇੱਥੇ ਅੰਬਾਲੇ ਦੇ ਅੰਦਰ, ਉਹਨਾਂ ਨੂੰ ਵਿਗਿਆਪਨ ਦਿੱਤਾ ਜਾਵੇ ਵੀ ਇਹ ਮੂਵੀ ਅੰਬਾਲੇ ਦੇ ਅੰਦਰ ਨਹੀਂ ਲੱਗਣੀ ਚਾਹੀਦੀ। ਐਵੇਂ ਹੀ ਸਾਰਿਆਂ ਨੂੰ ਜ਼ਿੰਮੇਵਾਰੀ ਆਪਣੇ ਜ਼ਿਲ੍ਹਿਆਂ ਦੇ ਅੰਦਰ ਚੱਕਣੀ ਪੈਣੀ ਆ। ਔਰ ਜੇ ਕੱਲ ਨੂੰ ਕੋਈ ਫੇਰ ਵੀ ਲਾਉਂਦਾ ਔਰ ਉਹਦੇ ਨਾਲ ਕਿਤੇ ਧੱਕਾ ਹੋ ਜਾਂਦਾ ਆ, ਜਿਹੜੇ ਮੁੰਡੇ, ਕਿਉਂਕਿ ਪੰਥ ਦਰਦੀ ਨੇ ਮੁੰਡੇ, ਹੈ ਨਾ, ਉੱਥੇ ਜਿਹੜੇ ਸਾਡੀ ਕਿਰਦਾਰ ਕੁਸ਼ੀ ਉਸ ਮੂਵੀ ਦੇ ਅੰਦਰ ਕਰੀ ਜਾਂਦੀ ਆ, ਜੇ ਕੱਲ ਨੂੰ ਇਹੋ ਜਿਹਾ ਕੋਈ ਵਾਕਾ ਵੀ ਹੁੰਦਾ ਆ ਤਾਂ ਲੀਡਰਸ਼ਿਪ ਨੂੰ ਉਹਨਾਂ ਨੌਜਵਾਨਾਂ ਨਾਲ ਵੀ ਖੜਨਾ ਪਊਗਾ, ਕਿਉਂਕਿ ਪੰਥ ਦੇ ਦਰਦੀ ਨੇ। ਕਈ ਵਾਰ ਰੋਸ 'ਚ ਇਹੋ ਜਿਹੇ ਕੰਮ ਹੋ ਵੀ ਜਾਂਦੇ ਨੇ, ਪਰ ਆਪਾਂ ਨੂੰ ਸੂਝਵਾਨ ਤਰੀਕੇ ਨਾਲ ਚੱਲਣਾ ਪੈਣਾ, ਕਿਉਂਕਿ ਸਟੇਟ ਚਾਹੁੰਦੀ ਇਹੀ ਆ ਵੀ ਇਹ ਲੋਕ ਵੀ ਇਹਨਾਂ ਦਾ ਅਸੀਂ ਕਿਰਦਾਰ ਕੁਸ਼ੀ ਕਰੀਏ ਕੱਲ ਨੂੰ ਜਦੋਂ ਇਹ ਇਹੋ ਜਿਹਾ ਕੋਈ ਕੰਮ ਕਰਨ। ਉਹ ਤੋਂ ਵੀ ਬਚਾਓ ਕਰਨਾ, ਪਰ ਇਕੱਠੇ ਹੋ ਕੇ ਸਾਨੂੰ ਇਸ ਮੂਵੀ ਦਾ ਬਾਈਕਾਟ ਕਰਨਾ ਪੈਣਾ ਜਿਹੜੀ ਐਮਰਜੈਂਸੀ ਕੰਗਣਾ ਇੱਕ ਕੁੜੀ ਹੈ ਜਿਹੜੀ ਇਹਨੂੰ ਕਰ ਲੱਗੀ। ਹੁਣ ਇੱਕ ਗੱਲ ਚੱਲਦੀ ਆ, ਐਮਰਜੈਂਸੀ ਮੂਵੀ ਵਾਲੀ ਚੱਲਦੀ ਹੈ, ਹੈਨਾ? ਅੱਜ ਸਾਡੇ ਮੁੰਡਿਆਂ ਦੇ ਅੰਦਰ ਬਹੁਤ ਦਰਦ ਆ। ਅਸੀਂ ਜਦੋਂ ਸੋਸ਼ਲ ਮੀਡੀਆ ਦੇ ਉੱਤੇ ਦੇਖਦੇ ਆ ਨਾ ਵੀ ਇਹਦਾ ਬਾਈਕਾਟ ਕੀਤਾ ਜਾਵੇ, ਇਹਦਾ ਬਾਈਕਾਟ ਕੀਤਾ ਜਾਵੇ। ਪਹਿਲਾਂ ਤਾਂ ਆਪਾਂ ਆਪਣੇ ਅੰਬਾਲੇ ਦੀ ਲੀਡਰਸ਼ਿਪ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਆ ਵੀ ਜਿਹੜੇ ਇੱਥੇ ਦੇ ਡੀਸੀ ਨੇ, ਉਹਨਾਂ ਨੂੰ ਜਿਹੜਾ ਵਿਗਿਆਪਨ ਦੇਣਾ ਵਿਗਿਆਪਨ ਦਿੱਤਾ ਜਾਵੇ। ਜੇ ਤਿੰਨ ਸਿਨੇਮਾ ਨੇ ਸਾਡੇ ਇੱਥੇ ਅੰਬਾਲੇ ਦੇ ਅੰਦਰ, ਉਹਨਾਂ ਨੂੰ ਵਿਗਿਆਪਨ ਦਿੱਤਾ ਜਾਵੇ ਵੀ ਇਹ ਮੂਵੀ ਅੰਬਾਲੇ ਦੇ ਅੰਦਰ ਨਹੀਂ ਲੱਗਣੀ ਚਾਹੀਦੀ। ਐਵੇਂ ਹੀ ਸਾਰਿਆਂ ਨੂੰ ਜ਼ਿੰਮੇਵਾਰੀ ਆਪਣੇ ਜ਼ਿਲ੍ਹਿਆਂ ਦੇ ਅੰਦਰ ਚੱਕਣੀ ਪੈਣੀ ਆ। ਔਰ ਜੇ ਕੱਲ ਨੂੰ ਕੋਈ ਫੇਰ ਵੀ ਲਾਉਂਦਾ ਔਰ ਉਹਦੇ ਨਾਲ ਕਿਤੇ ਧੱਕਾ ਹੋ ਜਾਂਦਾ ਆ, ਜਿਹੜੇ ਮੁੰਡੇ, ਕਿਉਂਕਿ ਪੰਥ ਦਰਦੀ ਨੇ ਮੁੰਡੇ, ਹੈ ਨਾ, ਉੱਥੇ ਜਿਹੜੇ ਸਾਡੀ ਕਿਰਦਾਰ ਕੁਸ਼ੀ ਉਸ ਮੂਵੀ ਦੇ ਅੰਦਰ ਕਰੀ ਜਾਂਦੀ ਆ, ਜੇ ਕੱਲ ਨੂੰ ਇਹੋ ਜਿਹਾ ਕੋਈ ਵਾਕਾ ਵੀ ਹੁੰਦਾ ਆ ਤਾਂ ਲੀਡਰਸ਼ਿਪ ਨੂੰ ਉਹਨਾਂ ਨੌਜਵਾਨਾਂ ਨਾਲ ਵੀ ਖੜਨਾ ਪਊਗਾ, ਕਿਉਂਕਿ ਪੰਥ ਦੇ ਦਰਦੀ ਨੇ। ਕਈ ਵਾਰ ਰੋਸ 'ਚ ਇਹੋ ਜਿਹੇ ਕੰਮ ਹੋ ਵੀ ਜਾਂਦੇ ਨੇ, ਪਰ ਆਪਾਂ ਨੂੰ ਸੂਝਵਾਨ ਤਰੀਕੇ ਨਾਲ ਚੱਲਣਾ ਪੈਣਾ, ਕਿਉਂਕਿ ਸਟੇਟ ਚਾਹੁੰਦੀ ਇਹੀ ਆ ਵੀ ਇਹ ਲੋਕ ਵੀ ਇਹਨਾਂ ਦਾ ਅਸੀਂ ਕਿਰਦਾਰ ਕੁਸ਼ੀ ਕਰੀਏ ਕੱਲ ਨੂੰ ਜਦੋਂ ਇਹ ਇਹੋ ਜਿਹਾ ਕੋਈ ਕੰਮ ਕਰਨ। ਉਹ ਤੋਂ ਵੀ ਬਚਾਓ ਕਰਨਾ, ਪਰ ਇਕੱਠੇ ਹੋ ਕੇ ਸਾਨੂੰ ਇਸ ਮੂਵੀ ਦਾ ਬਾਈਕਾਟ ਕਰਨਾ ਪੈਣਾ ਜਿਹੜੀ ਐਮਰਜੈਂਸੀ ਕੰਗਣਾ ਇੱਕ ਕੁੜੀ ਹੈ ਜਿਹੜੀ ਇਹਨੂੰ ਕਰ ਲੱਗੀ। ਹੁਣ ਇੱਕ ਗੱਲ ਚੱਲਦੀ ਆ, ਐਮਰਜੈਂਸੀ ਮੂਵੀ ਵਾਲੀ ਚੱਲਦੀ ਹੈ, ਹੈਨਾ? ਅੱਜ ਸਾਡੇ ਮੁੰਡਿਆਂ ਦੇ ਅੰਦਰ ਬਹੁਤ ਦਰਦ ਆ। ਅਸੀਂ ਜਦੋਂ ਸੋਸ਼ਲ ਮੀਡੀਆ ਦੇ ਉੱਤੇ ਦੇਖਦੇ ਆ ਨਾ ਵੀ ਇਹਦਾ ਬਾਈਕਾਟ ਕੀਤਾ ਜਾਵੇ, ਇਹਦਾ ਬਾਈਕਾਟ ਕੀਤਾ ਜਾਵੇ। ਪਹਿਲਾਂ ਤਾਂ ਆਪਾਂ ਆਪਣੇ ਅੰਬਾਲੇ ਦੀ ਲੀਡਰਸ਼ਿਪ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਆ ਵੀ ਜਿਹੜੇ ਇੱਥੇ ਦੇ ਡੀਸੀ ਨੇ, ਉਹਨਾਂ ਨੂੰ ਜਿਹੜਾ ਵਿਗਿਆਪਨ ਦੇਣਾ ਵਿਗਿਆਪਨ ਦਿੱਤਾ ਜਾਵੇ। ਜੇ ਤਿੰਨ ਸਿਨੇਮਾ ਨੇ ਸਾਡੇ ਇੱਥੇ ਅੰਬਾਲੇ ਦੇ ਅੰਦਰ, ਉਹਨਾਂ ਨੂੰ ਵਿਗਿਆਪਨ ਦਿੱਤਾ ਜਾਵੇ ਵੀ ਇਹ ਮੂਵੀ ਅੰਬਾਲੇ ਦੇ ਅੰਦਰ ਨਹੀਂ ਲੱਗਣੀ ਚਾਹੀਦੀ। ਐਵੇਂ ਹੀ ਸਾਰਿਆਂ ਨੂੰ ਜ਼ਿੰਮੇਵਾਰੀ ਆਪਣੇ ਜ਼ਿਲ੍ਹਿਆਂ ਦੇ ਅੰਦਰ ਚੱਕਣੀ ਪੈਣੀ ਆ। ਔਰ ਜੇ ਕੱਲ ਨੂੰ ਕੋਈ ਫੇਰ ਵੀ ਲਾਉਂਦਾ ਔਰ ਉਹਦੇ ਨਾਲ ਕਿਤੇ ਧੱਕਾ ਹੋ ਜਾਂਦਾ ਆ, ਜਿਹੜੇ ਮੁੰਡੇ, ਕਿਉਂਕਿ ਪੰਥ ਦਰਦੀ ਨੇ ਮੁੰਡੇ, ਹੈ ਨਾ, ਉੱਥੇ ਜਿਹੜੇ ਸਾਡੀ ਕਿਰਦਾਰ ਕੁਸ਼ੀ ਉਸ ਮੂਵੀ ਦੇ ਅੰਦਰ ਕਰੀ ਜਾਂਦੀ ਆ, ਜੇ ਕੱਲ ਨੂੰ ਇਹੋ ਜਿਹਾ ਕੋਈ ਵਾਕਾ ਵੀ ਹੁੰਦਾ ਆ ਤਾਂ ਲੀਡਰਸ਼ਿਪ ਨੂੰ ਉਹਨਾਂ ਨੌਜਵਾਨਾਂ ਨਾਲ ਵੀ ਖੜਨਾ ਪਊਗਾ, ਕਿਉਂਕਿ ਪੰਥ ਦੇ ਦਰਦੀ ਨੇ। ਕਈ ਵਾਰ ਰੋਸ 'ਚ ਇਹੋ ਜਿਹੇ ਕੰਮ ਹੋ ਵੀ ਜਾਂਦੇ ਨੇ, ਪਰ ਆਪਾਂ ਨੂੰ ਸੂਝਵਾਨ ਤਰੀਕੇ ਨਾਲ ਚੱਲਣਾ ਪੈਣਾ, ਕਿਉਂਕਿ ਸਟੇਟ ਚਾਹੁੰਦੀ ਇਹੀ ਆ ਵੀ ਇਹ ਲੋਕ ਵੀ ਇਹਨਾਂ ਦਾ ਅਸੀਂ ਕਿਰਦਾਰ ਕੁਸ਼ੀ ਕਰੀਏ ਕੱਲ ਨੂੰ ਜਦੋਂ ਇਹ ਇਹੋ ਜਿਹਾ ਕੋਈ ਕੰਮ ਕਰਨ। ਉਹ ਤੋਂ ਵੀ ਬਚਾਓ ਕਰਨਾ, ਪਰ ਇਕੱਠੇ ਹੋ ਕੇ ਸਾਨੂੰ ਇਸ ਮੂਵੀ ਦਾ ਬਾਈਕਾਟ ਕਰਨਾ ਪੈਣਾ ਜਿਹੜੀ ਐਮਰਜੈਂਸੀ ਕੰਗਣਾ ਇੱਕ ਕੁੜੀ ਹੈ ਜਿਹੜੀ ਇਹਨੂੰ ਕਰ ਲੱਗੀ। ਹੁਣ ਇੱਕ ਗੱਲ ਚੱਲਦੀ ਆ, ਐਮਰਜੈਂਸੀ ਮੂਵੀ ਵਾਲੀ ਚੱਲਦੀ ਹੈ, ਹੈਨਾ? ਅੱਜ ਸਾਡੇ ਮੁੰਡਿਆਂ ਦੇ ਅੰਦਰ ਬਹੁਤ ਦਰਦ ਆ। ਅਸੀਂ ਜਦੋਂ ਸੋਸ਼ਲ ਮੀਡੀਆ ਦੇ ਉੱਤੇ ਦੇਖਦੇ ਆ ਨਾ ਵੀ ਇਹਦਾ ਬਾਈਕਾਟ ਕੀਤਾ ਜਾਵੇ, ਇਹਦਾ ਬਾਈਕਾਟ ਕੀਤਾ ਜਾਵੇ। ਪਹਿਲਾਂ ਤਾਂ ਆਪਾਂ ਆਪਣੇ ਅੰਬਾਲੇ ਦੀ ਲੀਡਰਸ਼ਿਪ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਆ ਵੀ ਜਿਹੜੇ ਇੱਥੇ ਦੇ ਡੀਸੀ ਨੇ, ਉਹਨਾਂ ਨੂੰ ਜਿਹੜਾ ਵਿਗਿਆਪਨ ਦੇਣਾ ਵਿਗਿਆਪਨ ਦਿੱਤਾ ਜਾਵੇ। ਜੇ ਤਿੰਨ ਸਿਨੇਮਾ ਨੇ ਸਾਡੇ ਇੱਥੇ ਅੰਬਾਲੇ ਦੇ ਅੰਦਰ, ਉਹਨਾਂ ਨੂੰ ਵਿਗਿਆਪਨ ਦਿੱਤਾ ਜਾਵੇ ਵੀ ਇਹ ਮੂਵੀ ਅੰਬਾਲੇ ਦੇ ਅੰਦਰ ਨਹੀਂ ਲੱਗਣੀ ਚਾਹੀਦੀ। ਐਵੇਂ ਹੀ ਸਾਰਿਆਂ ਨੂੰ ਜ਼ਿੰਮੇਵਾਰੀ ਆਪਣੇ ਜ਼ਿਲ੍ਹਿਆਂ ਦੇ ਅੰਦਰ ਚੱਕਣੀ ਪੈਣੀ ਆ। ਔਰ ਜੇ ਕੱਲ ਨੂੰ ਕੋਈ ਫੇਰ ਵੀ ਲਾਉਂਦਾ ਔਰ ਉਹਦੇ ਨਾਲ ਕਿਤੇ ਧੱਕਾ ਹੋ ਜਾਂਦਾ ਆ, ਜਿਹੜੇ ਮੁੰਡੇ, ਕਿਉਂਕਿ ਪੰਥ ਦਰਦੀ ਨੇ ਮੁੰਡੇ, ਹੈ ਨਾ, ਉੱਥੇ ਜਿਹੜੇ ਸਾਡੀ ਕਿਰਦਾਰ ਕੁਸ਼ੀ ਉਸ ਮੂਵੀ ਦੇ ਅੰਦਰ ਕਰੀ ਜਾਂਦੀ ਆ, ਜੇ ਕੱਲ ਨੂੰ ਇਹੋ ਜਿਹਾ ਕੋਈ ਵਾਕਾ ਵੀ ਹੁੰਦਾ ਆ ਤਾਂ ਲੀਡਰਸ਼ਿਪ ਨੂੰ ਉਹਨਾਂ ਨੌਜਵਾਨਾਂ ਨਾਲ ਵੀ ਖੜਨਾ ਪਊਗਾ, ਕਿਉਂਕਿ ਪੰਥ ਦੇ ਦਰਦੀ ਨੇ। ਕਈ ਵਾਰ ਰੋਸ 'ਚ ਇਹੋ ਜਿਹੇ ਕੰਮ ਹੋ ਵੀ ਜਾਂਦੇ ਨੇ, ਪਰ ਆਪਾਂ ਨੂੰ ਸੂਝਵਾਨ ਤਰੀਕੇ ਨਾਲ ਚੱਲਣਾ ਪੈਣਾ, ਕਿਉਂਕਿ ਸਟੇਟ ਚਾਹੁੰਦੀ ਇਹੀ ਆ ਵੀ ਇਹ ਲੋਕ ਵੀ ਇਹਨਾਂ ਦਾ ਅਸੀਂ ਕਿਰਦਾਰ ਕੁਸ਼ੀ ਕਰੀਏ ਕੱਲ ਨੂੰ ਜਦੋਂ ਇਹ ਇਹੋ ਜਿਹਾ ਕੋਈ ਕੰਮ ਕਰਨ। ਉਹ ਤੋਂ ਵੀ ਬਚਾਓ ਕਰਨਾ, ਪਰ ਇਕੱਠੇ ਹੋ ਕੇ ਸਾਨੂੰ ਇਸ ਮੂਵੀ ਦਾ ਬਾਈਕਾਟ ਕਰਨਾ ਪੈਣਾ ਜਿਹੜੀ ਐਮਰਜੈਂਸੀ ਕੰਗਣਾ ਇੱਕ ਕੁੜੀ ਹੈ ਜਿਹੜੀ ਇਹਨੂੰ ਕਰ ਲੱਗੀ। ਹੁਣ ਇੱਕ ਗੱਲ ਚੱਲਦੀ ਆ, ਐਮਰਜੈਂਸੀ ਮੂਵੀ ਵਾਲੀ ਚੱਲਦੀ ਹੈ, ਹੈਨਾ? ਅੱਜ ਸਾਡੇ ਮੁੰਡਿਆਂ ਦੇ ਅੰਦਰ ਬਹੁਤ ਦਰਦ ਆ। ਅਸੀਂ ਜਦੋਂ ਸੋਸ਼ਲ ਮੀਡੀਆ ਦੇ ਉੱਤੇ ਦੇਖਦੇ ਆ ਨਾ ਵੀ ਇਹਦਾ ਬਾਈਕਾਟ ਕੀਤਾ ਜਾਵੇ, ਇਹਦਾ ਬਾਈਕਾਟ ਕੀਤਾ ਜਾਵੇ। ਪਹਿਲਾਂ ਤਾਂ ਆਪਾਂ ਆਪਣੇ ਅੰਬਾਲੇ ਦੀ ਲੀਡਰਸ਼ਿਪ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਆ ਵੀ ਜਿਹੜੇ ਇੱਥੇ ਦੇ ਡੀਸੀ ਨੇ, ਉਹਨਾਂ ਨੂੰ ਜਿਹੜਾ ਵਿਗਿਆਪਨ ਦੇਣਾ ਵਿਗਿਆਪਨ ਦਿੱਤਾ ਜਾਵੇ। ਜੇ ਤਿੰਨ ਸਿਨੇਮਾ ਨੇ ਸਾਡੇ ਇੱਥੇ ਅੰਬਾਲੇ ਦੇ ਅੰਦਰ, ਉਹਨਾਂ ਨੂੰ ਵਿਗਿਆਪਨ ਦਿੱਤਾ ਜਾਵੇ ਵੀ ਇਹ ਮੂਵੀ ਅੰਬਾਲੇ ਦੇ ਅੰਦਰ ਨਹੀਂ ਲੱਗਣੀ ਚਾਹੀਦੀ। ਐਵੇਂ ਹੀ ਸਾਰਿਆਂ ਨੂੰ ਜ਼ਿੰਮੇਵਾਰੀ ਆਪਣੇ ਜ਼ਿਲ੍ਹਿਆਂ ਦੇ ਅੰਦਰ ਚੱਕਣੀ ਪੈਣੀ ਆ। ਔਰ ਜੇ ਕੱਲ ਨੂੰ ਕੋਈ ਫੇਰ ਵੀ ਲਾਉਂਦਾ ਔਰ ਉਹਦੇ ਨਾਲ ਕਿਤੇ ਧੱਕਾ ਹੋ ਜਾਂਦਾ ਆ, ਜਿਹੜੇ ਮੁੰਡੇ, ਕਿਉਂਕਿ ਪੰਥ ਦਰਦੀ ਨੇ ਮੁੰਡੇ, ਹੈ ਨਾ, ਉੱਥੇ ਜਿਹੜੇ ਸਾਡੀ ਕਿਰਦਾਰ ਕੁਸ਼ੀ ਉਸ ਮੂਵੀ ਦੇ ਅੰਦਰ ਕਰੀ ਜਾਂਦੀ ਆ, ਜੇ ਕੱਲ ਨੂੰ ਇਹੋ ਜਿਹਾ ਕੋਈ ਵਾਕਾ ਵੀ ਹੁੰਦਾ ਆ ਤਾਂ ਲੀਡਰਸ਼ਿਪ ਨੂੰ ਉਹਨਾਂ ਨੌਜਵਾਨਾਂ ਨਾਲ ਵੀ ਖੜਨਾ ਪਊਗਾ, ਕਿਉਂਕਿ ਪੰਥ ਦੇ ਦਰਦੀ ਨੇ। ਕਈ ਵਾਰ ਰੋਸ 'ਚ ਇਹੋ ਜਿਹੇ ਕੰਮ ਹੋ ਵੀ ਜਾਂਦੇ ਨੇ, ਪਰ ਆਪਾਂ ਨੂੰ ਸੂਝਵਾਨ ਤਰੀਕੇ ਨਾਲ ਚੱਲਣਾ ਪੈਣਾ, ਕਿਉਂਕਿ ਸਟੇਟ ਚਾਹੁੰਦੀ ਇਹੀ ਆ ਵੀ ਇਹ ਲੋਕ ਵੀ ਇਹਨਾਂ ਦਾ ਅਸੀਂ ਕਿਰਦਾਰ ਕੁਸ਼ੀ ਕਰੀਏ ਕੱਲ ਨੂੰ ਜਦੋਂ ਇਹ ਇਹੋ ਜਿਹਾ ਕੋਈ ਕੰਮ ਕਰਨ। ਉਹ ਤੋਂ ਵੀ ਬਚਾਓ ਕਰਨਾ, ਪਰ ਇਕੱਠੇ ਹੋ ਕੇ ਸਾਨੂੰ ਇਸ ਮੂਵੀ ਦਾ ਬਾਈਕਾਟ ਕਰਨਾ ਪੈਣਾ ਜਿਹੜੀ ਐਮਰਜੈਂਸੀ ਕੰਗਣਾ ਇੱਕ ਕੁੜੀ ਹੈ ਜਿਹੜੀ ਇਹਨੂੰ ਕਰ ਲੱਗੀ। ਹੁਣ ਇੱਕ ਗੱਲ ਚੱਲਦੀ ਆ, ਐਮਰਜੈਂਸੀ ਮੂਵੀ ਵਾਲੀ ਚੱਲਦੀ ਹੈ, ਹੈਨਾ? ਅੱਜ ਸਾਡੇ ਮੁੰਡਿਆਂ ਦੇ ਅੰਦਰ ਬਹੁਤ ਦਰਦ ਆ। ਅਸੀਂ ਜਦੋਂ ਸੋਸ਼ਲ ਮੀਡੀਆ ਦੇ ਉੱਤੇ ਦੇਖਦੇ ਆ ਨਾ ਵੀ ਇਹਦਾ ਬਾਈਕਾਟ ਕੀਤਾ ਜਾਵੇ, ਇਹਦਾ ਬਾਈਕਾਟ ਕੀਤਾ ਜਾਵੇ। ਪਹਿਲਾਂ ਤਾਂ ਆਪਾਂ ਆਪਣੇ ਅੰਬਾਲੇ ਦੀ ਲੀਡਰਸ਼ਿਪ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਆ ਵੀ ਜਿਹੜੇ ਇੱਥੇ ਦੇ ਡੀਸੀ ਨੇ, ਉਹਨਾਂ ਨੂੰ ਜਿਹੜਾ ਵਿਗਿਆਪਨ ਦੇਣਾ ਵਿਗਿਆਪਨ ਦਿੱਤਾ ਜਾਵੇ। ਜੇ ਤਿੰਨ ਸਿਨੇਮਾ ਨੇ ਸਾਡੇ ਇੱਥੇ ਅੰਬਾਲੇ ਦੇ ਅੰਦਰ, ਉਹਨਾਂ ਨੂੰ ਵਿਗਿਆਪਨ ਦਿੱਤਾ ਜਾਵੇ ਵੀ ਇਹ ਮੂਵੀ ਅੰਬਾਲੇ ਦੇ ਅੰਦਰ ਨਹੀਂ ਲੱਗਣੀ ਚਾਹੀਦੀ। ਐਵੇਂ ਹੀ ਸਾਰਿਆਂ ਨੂੰ ਜ਼ਿੰਮੇਵਾਰੀ ਆਪਣੇ ਜ਼ਿਲ੍ਹਿਆਂ ਦੇ ਅੰਦਰ ਚੱਕਣੀ ਪੈਣੀ ਆ। ਔਰ ਜੇ ਕੱਲ ਨੂੰ ਕੋਈ ਫੇਰ ਵੀ ਲਾਉਂਦਾ ਔਰ ਉਹਦੇ ਨਾਲ ਕਿਤੇ ਧੱਕਾ ਹੋ ਜਾਂਦਾ ਆ ਜਿਹੜੇ ਮੁੰਡੇ, ਕਿਉਂਕਿ ਪੰਥ ਦਰਦੀ ਨੇ ਮੁੰਡੇ, ਹੈ ਨਾ, ਉੱਥੇ ਜਿਹੜੇ ਸਾਡੀ ਕਿਰਦਾਰ ਕੁਸ਼ੀ ਉਸ ਮੂਵੀ ਦੇ ਅੰਦਰ ਕਰੀ ਜਾਂਦੀ ਆ, ਜੇ ਕੱਲ ਨੂੰ ਇਹੋ ਜਿਹਾ ਕੋਈ ਵਾਕਾ ਵੀ ਹੁੰਦਾ ਆ ਤਾਂ ਲੀਡਰਸ਼ਿਪ ਨੂੰ ਉਹਨਾਂ ਨੌਜਵਾਨਾਂ ਨਾਲ ਵੀ ਖੜਨਾ ਪਊਗਾ, ਕਿਉਂਕਿ ਪੰਥ ਦੇ ਦਰਦੀ ਨੇ। ਕਈ ਵਾਰ ਰੋਸ 'ਚ ਇਹੋ ਜਿਹੇ ਕੰਮ ਹੋ ਵੀ ਜਾਂਦੇ ਨੇ, ਪਰ ਆਪਾਂ ਨੂੰ ਸੂਝਵਾਨ ਤਰੀਕੇ ਨਾਲ ਚੱਲਣਾ ਪੈਣਾ, ਕਿਉਂਕਿ ਸਟੇਟ ਚਾਹੁੰਦੀ ਇਹੀ ਆ ਵੀ ਇਹ ਲੋਕ ਵੀ ਇਹਨਾਂ ਦਾ ਅਸੀਂ ਕਿਰਦਾਰ ਕੁਸ਼ੀ ਕਰੀਏ ਕੱਲ ਨੂੰ ਜਦੋਂ ਇਹ ਇਹੋ ਜਿਹਾ ਕੋਈ ਕੰਮ ਕਰਨ, ਉਹ ਤੋਂ ਵੀ ਬਚਾਓ ਕਰਨਾ, ਪਰ ਇਕੱਠੇ ਹੋ ਕੇ ਸਾਨੂੰ ਇਸ ਮੂਵੀ ਦਾ ਬਾਈਕਾਟ ਕਰਨਾ ਪੈਣਾ ਜਿਹੜੀ ਐਮਰਜੈਂਸੀ ਕੰਗਣਾ ਇੱਕ ਕੁੜੀ ਹੈ ਜਿਹੜੀ ਇਹਨੂੰ ਕਰ ਲੈਂਦੀ।